ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਹੈਲੋ, ਹਾਈ ਦੋਸਤੋ, ਮੈਂ ਤੁਹਾਡਾ ਆਪਣਾ ਗਾਇਕ Nirmal Sidhu। ਅੱਜ ਮੈਂ ਤੁਹਾਡੇ ਨਾਲ ਇੱਕ ਬੜੀ ਖਾਸ ਗੱਲ ਸਾਂਝੀ ਕਰਨ ਜਾ ਰਿਹਾ। ਕੁਝ ਸਮੇਂ ਤੋਂ ਮੈਂ ਇਸ ਚੀਜ਼ ਨੂੰ ਵਾਚ ਰਿਹਾ, ਦੇਖ ਰਿਹਾ, ਪਰ ਅੱਜ ਇਸ ਗੱਲ ਨੂੰ ਤੁਹਾਡੇ ਤੱਕ ਸਾਂਝੀ ਕਰਨ ਦੇ ਵਿੱਚ ਮੈਂ ਕੋਈ ਸੰਗ ਮਹਿਸੂਸ ਨਹੀਂ ਕਰ ਰਿਹਾ, ਬਲਕਿ ਫਖਰ ਮਹਿਸੂਸ ਕਰ ਰਿਹਾ ਕਿ ਮੈਂ ਬੋਲਿਆ ਤਾਂ ਹੋ ਸਕਦਾ ਤੁਸੀਂ ਲੋਕ ਵੀ ਇਸ ਚੀਜ਼ ਦੇ ਹੱਕ ਵਿੱਚ ਬੋਲੋਗੇ ਜਾਂ ਇਸ ਚੀਜ਼ ਦੀ ਸੱਚਾਈ ਕੀ ਹੈ ਇਹਦੇ ਬਾਰੇ ਤੁਸੀਂ ਲਾਜ਼ਮੀ ਲਿਖੋਗੇ, ਬੋਲੋਗੇ, ਦੱਸੋਗੇ। ਅੱਜ ਪੰਜਾਬ ਜਾਂ ਆਪਾਂ ਕਹਿ ਲਈਏ ਪੂਰਾ ਵਰਲਡ ਹੀ ਕਹਿ ਸਕਦੇ ਹਾਂ, ਲੇਕਿਨ Punjabi ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਇਸ ਜੰਜਾਲ ਦੇ ਵਿੱਚ, ਇਸ ਦਲਦਲ ਦੇ ਵਿੱਚ ਧੱਸ ਚੁੱਕੇ ਆ। ਉਹ ਹੈ Fake Media, Social media, ਸੰਗ, ਸ਼ਰਮ, ਹਯਾ, ਜਿਹਦੇ ਵਿੱਚ ਸਾਰੀਆਂ ਹੱਦਾਂ ਜਿਹੜੀਆਂ ਅਸੀਂ ਲੋਕ ਉਹ ਪੂਰੀਆਂ ਕਰ ਚੁੱਕੇ ਹਾਂ। ਔਰ ਤਕਲੀਫ ਉਦੋਂ ਹੁੰਦੀ ਹੈ ਜਦੋਂ Media ਜਿਨ੍ਹਾਂ ਨੂੰ ਕਹਿੰਦੇ ਆ ਜਾਂ ਫਿਰ Social media ਜਿਹਦਾ ਬਹੁਤ ਵੱਡਾ ਬੋਲਬਾਲਾ ਹੈ, ਉਹ ਕੁਝ ਐਸੇ ਲੋਕਾਂ ਨੂੰ ਟਰੋਲ ਕਰਦੇ ਆ, ਕੁਝ ਐਸੇ ਲੋਕਾਂ ਨੂੰ ਜਿਹੜੇ ਲੋਕ ਗਲਤ ਕੰਟੈਂਟ ਬਣਾਉਂਦੇ ਆ, ਗਲਤ ਗੱਲਾਂ ਕਰਦੇ ਆ, ਗਲਤ ਸਟੋਰੀਆਂ ਬਣਾਉਂਦੇ ਆ, Fake ਸਟੋਰੀਆਂ ਬਣਾਉਂਦੇ ਆ, ਆਪਣੀ ਫੈਮਿਲੀ, ਆਪਣੀ ਘਰਵਾਲੀ, ਆਪਣੀ ਭੈਣ, ਆਪਣੀ ਮਾਂ, ਆਪਣੀ ਦਾਦੀ ਨਾਲ ਕੁਝ ਐਸੀਆਂ ਜਿਨ੍ਹਾਂ ਨੂੰ ਕਹਿ ਦਈਏ ਆਪਾਂ ਜਿਹੜੀਆਂ ਅਸੀਂ ਗੱਲਾਂ ਕਦੇ ਸੋਚ ਨਹੀਂ ਸਕਦੇ, ਉਹ ਗੱਲਾਂ ਉਹ ਸ਼ਰੇਆਮ ਕਰਦੇ ਆ। ਲੋਕ ਉਹਨਾਂ ਦਾ ਸਵਾਦ ਲੈਂਦੇ ਆ, ਇੰਜੋਏ ਕਰਦੇ ਆ। ਤੇ ਕੁਝ ਸੋ ਕਾਲਡ Media ਔਰ ਕੁਝ ਲੋਕ ਸ਼ਾਇਦ ਜਿਨ੍ਹਾਂ ਦਾ ਮਕਸਦ ਪੈਸੇ ਕਮਾਉਣਾ ਹੁੰਦਾ, ਸਿਰਫ ਅਤੇ ਸਿਰਫ ਪੈਸੇ ਕਮਾਉਣਾ ਹੁੰਦਾ, ਉਹ ਕਈ ਜਥੇਬੰਦੀਆਂ ਦੇ ਰੂਪ ਵਿੱਚ ਵੀ ਹੈ, ਕਈ ਸੰਸਥਾਵਾਂ ਦੇ ਨਾਂ ਤੇ ਵੀ ਹੈ, ਕਈ Media ਦੇ ਨਾਂ ਤੇ ਵੀ ਹੈ, ਕਈ ਚੈਨਲ ਦੇ ਨਾਂ ਤੇ ਵੀ ਹੈ, ਬਹੁਤ ਸਾਰੀਆਂ ਧਾਰਮਿਕ ਲੋਕ ਉਹਦੇ ਪਿੱਛੇ ਵੀ ਹੈਗੇ ਨੇ। ਸੋ ਉਸ ਵਿਸ਼ੇ ਨੂੰ ਉਹ ਚੱਕਦੇ ਆ ਜਿਹੜੇ ਕਿ ਆਲਰੇਡੀ ਪਹਿਲਾਂ ਹਿੱਟ ਹੁੰਦੇ ਆ, ਜਿਨ੍ਹਾਂ ਨੂੰ ਲੋਕ ਬਹੁਤ ਦੇਖ ਰਹੇ ਹੁੰਦੇ ਆ, ਉਹ ਉਹਨਾਂ ਤੇ ਗੱਲ ਕਰਕੇ ਉਹਨਾਂ ਨੂੰ ਰਾਤੋਂ ਰਾਤ ਜਿਹੜੇ ਹਜ਼ਾਰਾਂ ਦੇ ਵਿੱਚ ਉਹਨਾਂ ਦੇ ਫਾਲੋਅਰਸ ਹੁੰਦੇ ਆ, ਉਹਨਾਂ ਨੂੰ ਮਿਲੀਅਨੇਅਰ ਕਰ ਦਿੰਦੇ ਆ, ਯਾਨੀ ਕਿ ਮਿਲੀਅਨ ਮਿਲੀਅਨ ਵਿਊ ਉਹਨਾਂ ਦੇ ਦਿਨ ਚੜ੍ਹਦਿਆਂ ਹੋ ਜਾਂਦੇ ਆ।
ਯਾਨੀ ਕਿ ਜਿਹੜੀ ਗੱਲ ਸਾਨੂੰ ਕਰਨੀ ਹੀ ਨਹੀਂ ਚਾਹੀਦੀ ਸੀ, ਕੁਝ ਕੁ ਲੋਕਾਂ ਨੇ ਕੀਤੀ, ਪਰ ਅਸੀਂ ਬਹੁਤ ਵੱਡਾ Media ਜਿਹਨੂੰ ਕਹਿ ਦਈਏ, ਸਾਨੂੰ ਕੰਟੈਂਟ ਚਾਹੀਦਾ, ਸਾਨੂੰ ਸਬਸਕ੍ਰਾਈਬ ਚਾਹੀਦੀ ਹੈ, ਸਾਨੂੰ ਲਾਈਕ ਚਾਹੀਦੇ, ਕਮੈਂਟ ਚਾਹੀਦੇ, ਸਾਨੂੰ ਪੈਸੇ ਚਾਹੀਦੇ ਆ। ਸੋ ਉਹ Fake Media ਉਹ ਚੀਜ਼ ਦੀ ਸਟੋਰੀ ਬਣਾ ਕੇ ਉਹ ਇਸ ਤਰੀਕੇ ਨਾਲ ਪੇਸ਼ ਕਰਦਾ ਹੈ ਕਿ ਉਹ ਪੂਰੀ ਦੁਨੀਆ ਦੇ ਵਿੱਚ ਉਸ ਚੀਜ਼ ਨੂੰ ਪ੍ਰਚਲਿਤ ਕਰ ਦਿੰਦੇ ਆ। ਅਗਰ ਅਸੀਂ ਪੈਸਾ ਲਾ ਕੇ ਇਸ Social media ਤੇ ਆਈਏ ਤੇ ਬਹੁਤ ਪੈਸਾ ਲੱਗਦਾ। ਅਗਰ ਤੁਸੀਂ ਇੰਸਟਾਗ੍ਰਾਮ, ਮੈਨੂੰ ਕਿਸੇ ਬੰਦੇ ਨੇ ਕਿਹਾ ਕਿ ਯਾਰ ਤੁਸੀਂ ਬੜੇ ਚਿਰ ਤੋਂ ਇਸ ਮਿਊਜ਼ਿਕ ਇੰਡਸਟਰੀ 'ਚ ਕੰਮ ਕਰਦੇ ਹੋ ਤੇ ਤੁਹਾਡੇ ਸਿਰਫ ਵੀਹ ਹਜ਼ਾਰ ਦੇ ਨੇੜੇ ਜਿਹੜੇ ਫਾਲੋਅਰਸ ਹੈਗੇ ਆ, ਤੁਹਾਡੇ ਦੋ ਲੱਖ ਤੋਂ ਜ਼ਿਆਦਾ ਹੋਣੇ ਚਾਹੀਦੇ ਤੁਹਾਡੇ ਨਾਂ ਦੇ ਮੁਤਾਬਕ, ਤੇ ਤੁਸੀਂ ਕੁਝ ਵਰਕ ਕਰੋ, ਸਾਨੂੰ ਪੰਜਾਹ ਹਜ਼ਾਰ ਰੁਪਇਆ ਦਿਓ, ਅਸੀਂ ਤੁਹਾਡੇ ਇੱਕ ਲੱਖ ਤੋਂ ਜ਼ਿਆਦਾ ਪਲੱਸ ਕਰਾ ਸਕਦੇ ਹਾਂ। ਮੈਂ ਕਿਹਾ ਉਹ ਕਿੱਦਾਂ ਕਰਾਉਂਗੇ? ਕਹਿਣ ਲੱਗੇ ਦੋ ਗੱਲਾਂ ਹੈ, ਇੱਕ ਤਾਂ ਜੇ ਤੁਸੀਂ ਚੁੱਪ ਚਪੀਤੇ ਕਰਨੇ ਆ ਤਾਂ ਅਸੀਂ ਜਿਹੜੇ ਹੈਗੇ ਆ ਉਹ ਪੂਰੇ ਵਰਲਡ ਦੇ ਵਿੱਚੋਂ, ਅਬਰੋਡ ਦੇ ਵਿੱਚੋਂ ਤੁਹਾਡੇ ਜਿਹੜੇ ਫੋਲੋਅਰ ਕਰ ਦੇਵਾਂਗੇ, ਜਿਹੜੇ ਕਿ ਜੈਨੂਅਨ ਹੋਣਗੇ, ਲੇਕਿਨ ਉਹਨਾਂ ਦਾ ਤੁਹਾਨੂੰ ਫਾਇਦਾ ਕੋਈ ਨਹੀਂ ਹੋਣਾ, ਲੇਕਿਨ ਦੇਖਣ ਨੂੰ ਲੱਖ ਲੱਗਣਗੇ। ਤੇ ਜਾਂ ਫਿਰ ਇਹ ਵੀ ਅਸੀਂ ਇੱਕ ਕੰਟਰੋਵਰਸੀ ਕ੍ਰੀਏਟ ਕਰਾਂਗੇ ਤੁਹਾਡੇ ਤੁਹਾਡੇ ਨਾਮ ਤੇ, ਤੁਸੀਂ ਸਾਥ ਦਿਓਗੇ, ਉਹ ਕੰਟਰੋਵਰਸੀ ਚ ਰਾਤੋਂ ਰਾਤ ਤੁਹਾਡਾ, ਜਾਂ ਕਦੋਂ ਇੱਕ ਹਫ਼ਤੇ ਦੇ ਵਿੱਚ, ਇੱਕ ਹਫ਼ਤੇ ਦਾ ਟਾਈਮ ਦਿੱਤਾ ਉਹਨਾਂ ਨੇ, ਇੱਕ ਹਫ਼ਤੇ ਵਿੱਚ ਇੱਕ ਲੱਖ ਤੋਂ ਜ਼ਿਆਦਾ ਕ੍ਰੋਸ ਹੋ ਜਾਣਗੇ, ਦੋ ਲੱਖ ਵੀ ਹੋ ਸਕਦੇ, ਤਿੰਨ ਲੱਖ ਵੀ ਹੋ ਸਕਦੇ, ਲੱਖ ਦੀ ਗਰੰਟੀ ਹੈ। ਮੈਂ ਕਿਹਾ ਦੋਸਤ ਤੂੰ ਕੀ ਸਮਝਦਾ ਹੈ ਕਿ Nirmal Sidhu ਜਿਹੜਾ ਚਾਲੀ ਪੰਜਾਹ ਸਾਲ ਤੋਂ ਮਿਊਜ਼ਿਕ ਲਾਈਨ ਦੇ ਵਿੱਚ ਕੰਮ ਕਰ ਰਿਹਾ ਹੈ, ਨਿਰੰਤਰ ਕੰਮ ਕਰ ਰਿਹਾ ਹੈ, ਵੀ ਮੈਨੂੰ ਸਿਰਫ ਵੀਹ ਹਜ਼ਾਰ ਬੰਦਾ ਹੀ ਜਾਣਦਾ ਹੈ, ਕੀ ਤੂੰ ਸਮਝਦਾ ਹੈ? ਕਹਿੰਦਾ ਨਹੀਂ, ਇਹ ਸਾਨੂੰ ਪਤਾ ਹੈ, ਤੁਹਾਨੂੰ ਤਾਂ ਪੂਰੀ ਦੁਨੀਆ ਜਾਣਦੀ ਹੈ। ਤੇ ਮੈਂ ਕਿਹਾ ਫਿਰ ਵੀਹ ਹਜ਼ਾਰ ਜਿਹੜੇ ਹੈ, ਤੁਸੀਂ ਵੀਹ ਹਜ਼ਾਰ ਦੀ ਗੱਲ ਕਿਉਂ ਕਰਦੇ ਹੋ? ਮੈਂ Canada, America, England, Australia, Germany, Belgium, France, Italy, Holland, Poland, Africa, Arab country, Qatar, Bahrain, Muscat, ਮੈਂ ਕਿਹੜੀ ਕੰਟਰੀ ਹੈ ਜਿੱਥੇ ਮੈਂ ਪ੍ਰੋਗਰਾਮ ਨਹੀਂ ਕੀਤੇ, ਜਿੱਥੇ ਲੋਕ ਮੈਨੂੰ ਨਹੀਂ ਬੁਲਾਉਂਦੇ, ਜਿੱਥੇ ਮੈਂ ਨਹੀਂ ਜਾਂਦਾ, ਜਾਂ ਜਿੱਥੇ ਮੇਰੇ ਗਾਣੇ ਨਹੀਂ ਵੱਜਦੇ? ਮੇਰੇ ਗਾਣਿਆਂ ਤੇ ਮਿਲੀਅਨ ਵਿਊਜ਼ ਹੈਗੇ ਆ, ਦਸ ਦਸ ਵੀਹ ਵੀਹ ਲੱਖ ਮੇਰੀ Facebook ਤੇ ਮੇਰੇ ਵਿਊ ਹੈਗੇ, ਮੇਰੀ ਜਿਹੜੀ Facebook ਤੇ ਵੀਡੀਓ ਪਾਉਣਾ ਮੇਰੇ ਉਹਦੇ ਤੇ ਵੀਹ ਵੀਹ ਲੱਖ ਹੋ ਜਾਂਦੇ ਆ। ਤੇ ਮੈਂ ਕਿਹਾ ਯਾਰ ਤੁਸੀਂ ਕਿਸ ਚੱਕਰ 'ਚ ਫਸੇ ਬੈਠੇ ਹੋ? ਸੋ ਇਹ ਹਾਲਾਤ ਹੈ ਸਾਡੇ Media ਦੀ। ਸੋ ਅੱਜ ਮੈਂ ਜਿਹੜੀ ਗੱਲ ਕਰਨ ਜਾ ਰਿਹਾ, ਮੈਂ ਗੱਲ ਸਿਰਫ ਇਹ ਕਰਨ ਜਾ ਰਿਹਾ ਕਿ ਜੇ ਆਪਾਂ ਚੰਗੀ ਚੀਜ਼ ਨੂੰ ਪ੍ਰਮੋਟ ਕਰੀਏ, ਮੰਨ ਲਓ ਗਲਤ ਚੀਜ਼ਾਂ ਹੋ ਰਹੀਆਂ, ਉਹਦੀ ਅਸੀਂ ਗੱਲ ਕਿਉਂ ਕਰਨੀ ਹੈ? ਜਿਹੜੀ ਗਲਤ ਹੋ ਰਹੀ ਹੈ ਉਹਦੇ ਘਰੇ ਜਾ ਕੇ, ਜੇ ਤੁਹਾਡੇ 'ਚ ਦਮ ਹੈ ਤੁਸੀਂ ਘਰੇ ਜਾ ਕੇ ਚਪੇੜੇ ਮਾਰੋ, ਜਾਂ ਤੁਹਾਡੇ 'ਚ ਦਮ ਹੈ ਤੁਸੀਂ ਉਹਨੂੰ ਕਾਨੂੰਨਨ ਤੌਰ ਦੇ ਉੱਤੇ ਉਹਦੇ ਤੇ ਜਿਹੜਾ ਲੀਗਲ ਐਕਸ਼ਨ ਲਓ, ਐਫ ਆਈ ਆਰ ਦਰਜ ਕਰਾਓ। ਜੇ ਉਹਨੇ ਕੋਈ ਗਲਤ ਗੱਲ ਕੀਤੀ ਸਮਾਜ ਵਿੱਚ ਤਾਂ ਉਹ ਉਹ ਉਹਨੂੰ Media 'ਚ ਕਿਉਂ ਪੇਸ਼ ਕਰਨਾ? ਉਹਨੂੰ ਫਸਾਓ ਨਾ ਉੱਥੇ ਤਾਂ ਕਿ ਉਹਨੂੰ ਪਤਾ ਲੱਗੇ। ਤੇ ਜਾਂ ਫਿਰ Media ਤਾਂ ਆਵੇ ਜਦੋਂ ਉਹਦੇ ਹੱਥਾਂ ਦੇ ਹੱਥਕੜੀਆਂ ਲੱਗੀਆਂ ਹੋਣ, ਜਦੋਂ ਜੇਲ੍ਹ 'ਚ ਬੈਠਾ ਹੋਵੇ, ਜਦੋਂ ਕਚਹਿਰੀ 'ਚ ਬੈਠਾ ਹੋਵੇ, ਫਿਰ ਉਹ ਲੋਕਾਂ ਨੂੰ ਦੱਸੇ ਵੀ ਨਹੀਂ ਆਹ ਕੰਮ ਨਹੀਂ ਤੁਸੀਂ ਕਰਨਾ। ਤੁਸੀਂ ਤਾਂ ਉਸ ਬੰਦੇ ਨੂੰ ਰਾਤੋਂ ਰਾਤ ਸਟਾਰ ਬਣਾ ਦਿੰਦੇ, ਸਵੇਰ ਨੂੰ ਮਾਫੀ ਮੰਗਾ ਲੈਂਦੇ, ਥੋੜੇ ਘਣੇ ਪੈਸੇ ਲੈ ਕੇ ਥੋੜੀ ਮਾਫੀ ਮੰਗਾ ਲਈ, ਲਓ ਜੀ ਮਾਫੀ ਮੰਗ ਲਈ, ਮਾਫੀ ਮੰਗ ਲਈ, ਬੰਦਾ ਤਾਂ ਸਟਾਰ ਬਣ ਗਿਆ।
ਮਾਫੀ ਦੇ ਨਾਲ ਪਤਾ ਨਹੀਂ ਹੋਰ ਕੀ ਬੰਦਾ ਦਿੰਦਾ ਹੋਊਗਾ, ਮਾਫੀ ਤਾਂ ਮੰਗਦਾ ਹੀ ਮੰਗਦਾ, ਕੱਲੀ ਮਾਫੀ ਨਾਲ ਕੌਣ ਖਹਿੜਾ ਛਡਾਉਂਦਾ? ਸੋ ਤੁਸੀਂ ਜਿਹੜੀ ਚੰਗੀ ਚੀਜ਼ ਆਉਂਦੀ ਹੈ, ਚੰਗੀ ਚੀਜ਼ ਦੀ ਗੱਲ ਕਿਉਂ ਨਹੀਂ ਕਰਦੇ? ਭਾਈ ਗੁਲਾਬ ਸਿੰਘ ਦੇ ਕਿੰਨੇ ਵਧੀਆ ਗਾਣੇ ਆਉਂਦੇ ਆ, ਕਿੰਨੇ ਵਧੀਆ ਗਾਣੇ ਆਏ ਆ। ਭਾਈ ਸਰਬਜੀਤ ਸਿੰਘ ਲਾਡੀ ਦੇ ਕਿੰਨੇ ਵਧੀਆ ਸ਼ਬਦ, ਸੁਰੀਲੇ ਸ਼ਬਦ ਆਉਂਦੇ ਆ। ਭਾਈ ਨਿਰਮਲ ਸਿੰਘ ਜੀ ਦੇ ਕਿੰਨੇ ਵਧੀਆ ਆਉਂਦੇ ਨੇ, ਜਸਵੀਰ ਜੱਸੀ ਦੇ ਕਿੰਨੇ ਵਧੀਆ ਗੀਤ ਆਉਂਦੇ ਨੇ। ਤੁਸੀਂ ਉਹਨੂੰ ਪ੍ਰਮੋਟ ਕਿਉਂ ਨਹੀਂ ਕਰਦੇ? ਉਹਨੂੰ ਕਿਉਂ ਨਹੀਂ ਕਹਿੰਦੇ ਕਿ ਇਹ ਗਾਣੇ ਬਹੁਤ ਵਧੀਆ, ਬੱਚਿਆਂ ਨੂੰ ਸੁਣਾਓ? ਮੈਂ ਆਪਣੀ ਗੱਲ ਕਰਦਾ, ਮੈਂ ਗਾਣਾ ਰਿਲੀਜ਼ ਕੀਤਾ ਹੈ ਬਾਬਾ ਦੀਪ ਸਿੰਘ ਜੀ ਦਾ, ਮੇਰੀ ਸ਼ਰਧਾ, ਮੇਰਾ ਸਤਿਕਾਰ, ਬਾਬਾ ਦੀਪ ਸਿੰਘ ਦਾ ਖੰਡਾ ਖੱਪੇ ਖੋਲੀ ਜਾਂਦਾ ਹੈ। ਭਾਈ ਸੰਤ ਸਿੰਘ ਪਾਰਸ ਢਾਡੀ, ਇਹ ਬਾਕਮਾਲ ਢਾਡੀ, ਜਦੋਂ ਬੋਲਦੇ ਆ ਤੇ ਮਤਲਬ ਮੁਰਦੇ 'ਚ ਜਾਨ ਪੈਂਦੀ ਆ, ਉਹਨਾਂ ਨੂੰ ਅਸੀਂ ਵਿੱਚ ਲਿਆ ਔਰ ਅਸੀਂ ਗਾਣਾ ਰਿਲੀਜ਼ ਕੀਤਾ, ਮੈਂ ਪੈਸੇ ਲਾਏ ਆ ਉਹਦੇ ਤੇ, ਠੀਕ ਹੈ ਨਾ। ਉਸ ਗਾਣੇ ਨੂੰ ਸ਼ੋਸ਼ਲ ਮੀਡੀਆ ਵਾਲਿਆਂ ਨੂੰ ਵੀ ਭੇਜਿਆ, Fake Media ਵਾਲਿਆਂ ਨੂੰ ਵੀ ਭੇਜਿਆ, ਦੋਸਤਾਂ ਨੂੰ ਵੀ ਭੇਜਿਆ, ਜਿਹੜੇ ਗੱਲਾਂ ਕਰਦੇ ਨੇ ਚੌਵੀ ਘੰਟੇ ਉਹਨਾਂ ਦੋਸਤਾਂ ਨੂੰ ਵੀ ਭੇਜਿਆ। ਕਿਸੇ ਬੰਦੇ ਨੇ Social media ਤੇ ਤਾਂ ਉਹਨੂੰ ਕੀ ਸ਼ੇਅਰ ਕਰਨਾ ਸੀ, ਕਿਸੇ ਬੰਦੇ ਨੇ thank you ਤੱਕ ਕਰਕੇ ਨਹੀਂ ਲਿਖਿਆ ਕਿ Sidhu ਸਾਹਿਬ ਬਹੁਤ ਵਧੀਆ, ਬੜਾ ਅੱਛਾ, ਸ਼ਾਬਾਸ਼। ਸ਼ਾਬਾਸ਼ ਕੌਣ ਨਹੀਂ ਮੰਗਦਾ? ਸ਼ਾਬਾਸ਼ ਤਾਂ ਹਰ ਬੰਦਾ ਚਾਹੁੰਦਾ। ਮੈਂ ਪੈਸੇ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ ਤੁਸੀਂ ਮੈਨੂੰ ਪੈਸੇ ਪਾਓ, ਮੈਨੂੰ ਪੈਸੇ ਭੇਜੋ, ਪਰ ਮੈਂ ਯਾਰ ਜੇ ਚੰਗਾ ਲੱਗਿਆ ਤੇ ਘੱਟੋ ਘੱਟ, ਜੇ ਮਾੜਾ ਲੱਗਿਆ ਘੱਟੋ ਘੱਟ ਇਹ ਤਾਂ ਕਹੋ ਵੀ ਆਹ ਮਾੜਾ, ਇਹਦੇ 'ਚ ਆਹ ਗੱਲ ਸਹੀ ਨਹੀਂ, ਇਹਦੇ 'ਚ ਆਹ ਗਲਤ ਹੈ, ਮੈਂ ਉਹ ਵੀ ਸਵੀਕਾਰ ਕਰਦਾ। ਮਤਲਬ ਤੁਸੀਂ ਕੁਝ ਕਹੋ ਤਾਂ ਸਹੀ। ਚੰਗਾ ਜੇ ਕੋਈ ਬੰਦਾ ਕਰਦਾ ਹੈ ਤਾਂ ਉਹਨੂੰ ਤੁਸੀਂ ਕੁਝ ਬੋਲਦੇ ਹੀ ਨਹੀਂ, ਉਹਨੂੰ ਕੋਈ ਲਾਈਕ ਨਹੀਂ ਕਰਦੇ, ਕੋਈ ਕਮੈਂਟ ਨਹੀਂ ਕਰਦੇ, ਕੋਈ ਉਹਦੇ ਤੇ ਨੋਟਿਸ ਹੀ ਨਹੀਂ ਲੈਂਦੇ। ਪਰ ਜਦੋਂ ਕੋਈ ਗੰਦ ਬੋਲਦਾ, ਗੰਦ ਕਰਦਾ, ਤੇ ਗੰਦ ਨੂੰ ਤੁਸੀਂ ਹੋਰ ਪ੍ਰਮੋਟ ਕਰਦੇ ਹੋ, ਉਹਦੇ ਤੇ ਰੋੜੇ ਮਾਰਦੇ ਆ। ਰੋੜੇ ਪੈਂਦੇ ਕਿਹਦੇ ਤੇ ਆ? ਤੁਹਾਡੇ ਮੂੰਹ ਤੇ ਪੈਂਦੇ ਆ। ਗੰਦ ਤੇ ਰੋੜੇ ਮਾਰੀਏ ਤਾਂ ਸਾਡੇ ਮੂੰਹ ਤੇ ਪੈਣਾ, ਸਾਡੇ ਮੂੰਹ ਤੇ ਨਾ ਪਿਆ ਸਾਡੇ ਕੱਪੜਿਆਂ ਤੇ ਪਊਗਾ। ਉਹਦੇ ਤੇ ਮਿੱਟੀ ਪਾਉਣੀ ਚਾਹੀਦੀ ਹੈ, ਗੰਦ ਤੇ ਮਿੱਟੀ ਪਾਈਦੀ ਹੈ, ਨਾ ਕਿ ਰੋੜਾ ਮਾਰੀਦਾ, ਉਹ ਹੋਰ ਫੈਲੂਗਾ। ਸੋ ਤੁਸੀਂ ਉਹਨੂੰ ਹੋਰ ਫੈਲਾ ਰਹੇ ਹੋ ਗੰਦ ਨੂੰ। ਤਕਲੀਫ ਇਸ ਗੱਲ ਦੀ ਹੁੰਦੀ ਹੈ ਮੈਨੂੰ, ਪੂਰੀ ਤਕਲੀਫ ਇਸ ਗੱਲ ਦੀ ਕਿ ਯਾਰ ਐਡਾ ਵਧੀਆ ਗਾਣਾ ਸਿੱਖ ਇਤਿਹਾਸ ਨਾਲ ਰਿਲੇਟਡ, ਕੀ ਅਸੀਂ ਬੱਚਿਆਂ ਨੂੰ ਨਹੀਂ ਦੱਸਗੇ ਕਿ ਤਾਲ ਪੂਰਿਆ ਸੁਣਿਆ ਯੋਧੇ ਵੀਰ ਅਕਾਲੀ ਨੇ, ਸ਼ਕਤੀ ਜਿਸ ਨੂੰ ਦਿੱਤੀ ਦੀਨ ਦੁਨੀ ਦੇ ਵਾਲੀ ਨੇ, ਧਰਮ ਕੰਡੇ ਨੂੰ ਫੜ ਕੇ ਸਿੱਖੀ ਤੋਲੀ ਜਾਂਦਾ ਹੈ, ਬਾਬੇ ਦੀਪ ਸਿੰਘ ਦਾ ਖੰਡਾ ਖੱਪੇ ਖੋਲੀ ਜਾਂਦਾ ਹੈ। ਕੀ ਇਸ ਗੱਲ ਨੂੰ ਤੁਸੀਂ ਖੱਪੇ ਖੋਲੀ ਜਾਂਦਾ ਹੈ? ਤੁਹਾਨੂੰ ਪਤਾ ਅੱਜ ਦੇ ਬੱਚਿਆਂ ਨੂੰ ਖੱਪੇ ਕੀ ਹੁੰਦੇ ਆ? ਤੇ ਬੱਚੇ ਤੁਹਾਨੂੰ ਪੁੱਛਣ ਵੀ ਭਾਈ ਖੱਪੇ ਕੀ ਖੋਲਦੇ ਆ, ਹੈਨਾ? ਪਰ ਉਹ ਸਾਡੇ 'ਚ ਕੋਈ ਹੈ ਹੀ ਨਹੀਂ, ਉਹ ਗੱਲਬਾਤ ਹੈ ਹੀ ਨਹੀਂ ਹੈ। ਮੈਂ ਫੀਮ ਖਾ ਲੈਣੀ ਹੈ, ਮੇਰੀ ਸੋਨੇ ਦੀ ਡੱਬੀ 'ਚ ਫੀਮ ਪਾਈ ਹੈ, ਮੈਂ ਪਿੱਤਲ ਕੱਢ ਦੂੰ, ਮੈਂ ਉਹਦੀ ਗੋਲੀ ਮਾਰ ਦੂੰ, ਮੈਂ ਉਹਨੂੰ ਕੱਢ ਕੇ ਲਿਆਉਂਗਾ, ਮੈਂ ਉਹਨੂੰ ਜਾਨੋਂ ਮਾਰ ਦੂੰਗਾ, ਹੈ ਸੌ ਸੌ ਬੰਦਾ ਬੰਦੂਕਾਂ ਲੈ ਕੇ ਮਗਰ ਖੜਾ। ਇਹ ਕਿਹੜਾ Culture ਹੈ ਪੰਜਾਬ ਦਾ ਯਾਰ, ਕਿੱਥੇ ਹੈ? ਠੀਕ ਹੈ, ਮਾੜਾ ਮੋਟਾ ਅਸੀਂ ਜੋਸ਼ੀਲੀਆਂ ਚੀਜ਼ਾਂ ਅਸੀਂ ਵੀ ਗਾਈਆਂ, ਪੰਜਾਬੀਆਂ ਦੇ ਵਿੱਚ ਅਣਖ ਹੈ, ਪੰਜਾਬੀਆਂ ਦੇ ਵਿੱਚ ਗੈਰਤ ਹੈ, ਪੰਜਾਬੀਆਂ 'ਚ ਗੁੱਸਾ ਹੈ, ਮੰਨਦੇ ਆ ਇਸ ਚੀਜ਼ ਦਾ। ਪਰ ਇਹਨਾਂ ਚੀਜ਼ਾਂ ਨੂੰ ਦਿਖਾਉਣਾ ਤੇ ਕਤਲੇਆਮ ਕਰਨਾ, ਹੁਣ ਦਿਖਾ ਅਸੀਂ ਕਿਹਨੂੰ ਰਹੇ ਹਾਂ? ਮੰਨ ਲਓ ਕਿਹਨੂੰ ਦਿਖਾਵਾਂਗੇ ਅਸੀਂ? ਤੁਸੀਂ ਇੱਕ ਮੁਗਲ ਦਿਖਾ ਸਕਦੇ ਹੋ? ਲੜਾਈ ਜਿਹੜੀ ਸਾਡੇ ਗੁਰੂਆਂ ਨੇ ਮੁਗਲਾਂ ਨਾਲ ਲੜਾਈ ਲੜੀ, ਅੱਜ ਪੰਜਾਬ 'ਚ ਕਿਹੜਾ ਮੁਗਲ ਹੈ? ਤੁਸੀਂ ਇੱਕ ਸਿੱਖ ਦਿਖਾ ਸਕਦੇ ਹੋ, ਦੂਜੇ ਨੂੰ ਮੋਨਾ ਦਿਖਾ ਦਿੰਦੇ ਹੋ। ਮੋਨਾ ਵੀ ਸਿੱਖ ਹੀ ਹੈ ਭਾਈ, ਉਹ ਵੀ ਜੱਟਾਂ ਦਾ ਮੁੰਡਾ ਹੀ ਹੈ, ਜਾਂ ਮਜ਼੍ਹਬੀਆਂ ਦਾ ਮੁੰਡਾ, ਜਾਂ ਜੱਟਾਂ ਦਾ ਮੁੰਡਾ, ਜਾਂ ਚਮਾਰਾਂ ਦਾ ਮੁੰਡਾ, ਜਿਹਦਾ ਮਰਜ਼ੀ ਮੁੰਡਾ, ਉਹ ਵੀ ਮੁੰਡਾ ਹੈ, ਪੰਜਾਬ ਦਾ ਹੀ ਹੈ। ਉਹਨਾਂ ਦੇ ਵੀ ਗੁਰੂ ਪੀਰ ਪੈਗੰਬਰ ਹੈ।
ਇੱਕ ਸਿੱਖ ਸਿੱਖ ਦੀ ਗੋਲੀਆਂ ਮਾਰੀ ਜਾਂਦਾ, ਇੱਕ ਸਿੱਖ ਨੂੰ ਸਿੱਖ ਨੂੰ ਵੱਢੀ ਜਾਂਦਾ, ਤੇ ਫਿਰ ਉਹ ਉਹ ਵੀ ਤਾਂ ਸਿੱਖ ਹੀ ਹੈ। ਫਿਰ ਅਸੀਂ ਚੜ੍ਹਦੀ ਕਲਾ ਵਾਲੀ ਕਿਹੜੀ ਗੱਲ ਹੋ ਗਈ? ਲੜਾਈ ਮੁਗਲਾਂ ਦੇ ਨਾਲ ਸੀਗੀ, ਜਿਹੜੇ ਸਾਡੇ ਨਹੀਂ ਸੀਗੇ, ਜਿਨ੍ਹਾਂ ਨੇ ਸਾਡੇ ਤੇ ਅਤਿਆਚਾਰ ਕੀਤਾ ਸੀ, ਜਿਹੜੇ ਲੋਕਾਂ ਤੇ ਅਤਿਆਚਾਰ ਕਰਦੇ ਸੀ, ਉਹਦੇ ਨਾਲ ਲੜਦੇ ਹੀ ਚੰਗੇ ਲੱਗਦੇ, ਭਰਾ ਭਰਾ ਨਾਲ ਲੜੀ ਜਾਂਦਾ। ਆ ਕਚਹਿਰੀਆਂ 'ਚ ਜਾਓ ਤੁਸੀਂ, ਕਚਹਿਰੀਆਂ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ ਆਪਣੇ ਪੰਜਾਬ ਦੇ ਵਿੱਚ, ਤੁਹਾਨੂੰ ਮੈਨੂੰ ਲੱਗਦਾ ਵੀ ਸੱਠ ਪਰਸੈਂਟ ਤੋਂ ਜ਼ਿਆਦਾ ਜਿਹੜੇ ਕੇਸ ਚੱਲਦੇ ਕਚਹਿਰੀਆਂ ਦੇ ਵਿੱਚ, ਉਹ ਸਾਡੇ ਭਰਾਵਾਂ ਨਾਲ, ਭੈਣਾਂ ਨਾਲ, ਭਾਣਜੀਆਂ ਨਾਲ, ਭਤੀਜਿਆਂ ਨਾਲ, ਤਾਇਆਂ ਨਾਲ, ਚਾਚਿਆਂ ਨਾਲ, ਉਹਨਾਂ ਨਾਲ ਹੀ ਚੱਲਦੇ ਆ। ਥਰਡ ਪਾਰਟੀ ਨਾਲ ਕੇਸ ਬਹੁਤ ਘੱਟ ਚੱਲਦੇ ਆ, ਉਹ ਪੱਚੀ ਤੀਹ ਪਰਸੈਂਟ ਹੋਣਗੇ, ਬਾਕੀ ਚਾਲੀ ਸੱਠ ਪਰਸੈਂਟ ਜਿਹੜੇ ਆ ਉਹ ਸਾਡੇ ਆਪਣਿਆਂ ਨਾਲ, ਬਲੱਡ ਵਾਲਿਆਂ ਨਾਲ ਚੱਲਦੇ ਆ। ਸੋ ਕਿਹਦੀ ਗੱਲ ਕਰ ਰਹੇ ਹਾਂ ਅਸੀਂ? ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹਰ ਚੀਜ਼ ਜਾਇਜ਼ ਹੁੰਦੀ ਹੈ ਕਿਸੇ ਇੱਕ ਲਿਮਟ ਤੱਕ, ਉਸ ਲਿਮਟ ਤੋਂ ਵੱਧ ਜਾਣਾ ਜਿਹੜਾ ਹੁੰਦਾ ਉਹ ਖਤਰੇ ਤੋਂ ਖਾਲੀ ਨਹੀਂ ਹੁੰਦੀ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਬੋਲਦਾ ਇਸ ਕਰਕੇ ਬੋਲਦਾ, ਗੱਲ ਨੂੰ ਨੋਟ ਕਰ ਲਓ, ਗੱਲ ਨੂੰ ਸੰਭਾਲ ਕੇ ਰੱਖ ਲਓ, ਵੀਡੀਓ ਕੱਟ ਕੇ ਰੱਖ ਲਓ। ਜਿਹੜੇ ਹਾਲਾਤ ਅੱਜ ਸਾਡੇ ਪੰਜਾਬੀਆਂ 'ਚ ਚੱਲ ਰਹੇ ਹੈ, ਜਿਹੜੇ ਰੀਤੀ ਰਿਵਾਜ ਸਾਡੇ ਪੰਜਾਬੀਆਂ 'ਚ ਚੱਲ ਰਹੇ ਹੈ, ਆਉਣ ਵਾਲਾ ਸਮਾਂ, ਜ਼ਿਆਦਾ ਲੰਬੀ ਗੱਲ ਨਹੀਂ ਕਰਦਾ ਮੈਂ, ਥੋੜੇ ਚਿਰ ਦੀ ਗੱਲ ਹੀ ਕਰਦਾ ਮੈਂ, ਇੰਨੇ ਕੁ ਮਾੜੇ ਹਾਲਾਤ ਸਾਡੇ ਤੇ ਆਉਣ ਵਾਲੇ ਆ ਚੁੱਕੇ ਹੈ, ਆਉਣੇ ਨਹੀਂ ਹੈ ਵੈਸੇ, ਸਾਨੂੰ ਤਾਂ ਦਿਖ ਗਏ ਹੈ ਕਿ ਆ ਗਏ। ਜਿੱਦਾਂ ਉਹਨਾਂ ਨੇ ਘਰ ਦੇ ਵਿੱਚ ਸੱਪ ਵੜ ਗਿਆ, ਇੱਕ ਬੰਦੇ ਨੇ ਦੇਖ ਲਿਆ ਸੱਪ ਵੜ ਗਿਆ, ਬਾਕੀਆਂ ਨੇ ਦੇਖਿਆ ਨਹੀਂਗਾ, ਉਹਨਾਂ ਨੂੰ ਡਰ ਨਹੀਂ ਹੈਗਾ ਕਿਉਂਕਿ ਉਹਨਾਂ ਨੇ ਦੇਖਿਆ ਨਹੀਂ, ਜਿਹਨੇ ਦੇਖਿਆ ਉਹ ਰਾਤ ਨੂੰ ਸੌਂਦਾ ਨਹੀਂ। ਸੋ ਸੱਪ ਵੜ ਚੁੱਕਿਆ, ਮੈਂ ਦੇਖਿਆ, ਤੁਸੀਂ ਦੇਖਿਆ ਨਹੀਂ, ਜਿੱਦਣ ਦੇਖਿਆ ਤੁਹਾਡੀ ਜਾਨ ਉਦੋਂ ਨਿਕਲਣੀ ਹੈ। ਪੰਜਾਬ ਦਾ, ਪੰਜਾਬੀਆਂ ਦਾ ਆਉਣ ਵਾਲਾ ਜਿਹੜਾ ਸਮਾਂ, ਜਿਹੜਾ ਭਵਿੱਖ ਹੈ, ਮੈਂ ਖੁਦ Punjabi ਹਾਂ, ਮੈਂ ਇੰਗਲੈਂਡ 'ਚ ਬੈਠਾ, ਮੇਰੇ ਮਾਂ ਬਾਪ, ਭੈਣ ਭਰਾ, ਤਾਏ ਚਾਚੇ, ਭੂਆ ਭਤੀਜੀਆਂ, ਭਾਣਜੇ ਭਾਣਜੀਆਂ ਸਾਰੇ ਪੰਜਾਬ 'ਚ ਹੀ ਹੈ। ਮੈਂ ਵੀ ਪੰਜਾਬ 'ਚ ਹੀ ਆਉਣਾ, ਪੰਜਾਬ 'ਚ ਹੀ ਜਾਣਾ, ਅੱਗੋਂ ਮੈਂ ਮੈਂ ਵੀ ਪੰਜਾਬ 'ਚ ਹੀ ਆ ਜਾਣਾ। ਕੁਝ ਸਮੇਂ ਲਈ ਮੈਂ ਇੱਥੇ ਬੈਠਾ, ਕੁਝ ਮਜਬੂਰੀਆਂ ਮੇਰੀਆਂ, ਕੁਝ ਪਰਿਵਾਰਕ ਜ਼ਿੰਮੇਵਾਰੀਆਂ ਮੇਰੀਆਂ, ਤਾਂ ਹੋ ਸਕਦਾ ਜਦੋਂ ਮੇਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਿਆ, ਮੈਂ ਵੀ ਇੰਡੀਆ ਦੇ ਵਿੱਚ ਹੀ ਆ ਜਾਣਾ, ਪੰਜਾਬ 'ਚ ਹੀ ਆ ਜਾਣਾ। ਪੰਜਾਬ 'ਚ ਹੀ ਮਨ ਲੱਗਦਾ, ਪੰਜਾਬ 'ਚ ਹੀ ਰਹਿ ਕੇ ਖੁਸ਼ ਹਾਂ ਮੈਂ। ਤੇ ਉਹ ਵਕਤ ਸਾਡੇ ਲਈ ਇੰਨਾ ਕੁ ਮਾੜਾ ਹੋਣਾ ਕਿ ਸਾਡੇ ਸਿਰ ਤੋਂ ਪਾਣੀ ਲੰਘ ਜਾਣਾ, ਕਿਉਂਕਿ ਅਸੀਂ ਕਿਸੇ ਚੀਜ਼ ਨੂੰ ਸੀਰੀਅਸ ਲਿਆ ਹੀ ਨਹੀਂ। ਨਾ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਨਾ ਅਸੀਂ ਉਹਨੂੰ ਸੀਰੀਅਸ ਲਿਆ, ਨਾ ਅਸੀਂ ਪਾਣੀ ਦੀ ਇੱਜ਼ਤ ਕੀਤੀ ਹੈ, ਨਾ ਪੌਣ ਦੀ ਇੱਜ਼ਤ ਕੀਤੀ ਹੈ, ਨਾ ਧਰਤੀ ਦੀ ਇੱਜ਼ਤ ਕੀਤੀ ਹੈ। ਧਰਤੀ ਦਾ ਤਾਂ ਸੀਨਾ ਸਾੜਦੇ ਹਾਂ ਅਸੀਂ ਹਰ ਸਾਲ ਦੋ ਵਾਰੀ ਜਦੋਂ ਅਸੀਂ ਕਣਕ ਵੱਢਦੇ ਹਾਂ। ਯਾਰ ਹੁਣ ਤੱਕ ਕਣਕਾਂ ਦੇਖੀਆਂ ਅਸੀਂ, ਕਦੇ ਕਣਕ ਦੇ ਨਾਲ ਨੂੰ ਅੱਗ ਲੱਗਦੀ ਨਹੀਂ ਦੇਖੀ, ਕਿਉਂਕਿ ਤੂੜੀ ਕਣਕ ਨਾਲੋਂ ਜ਼ਿਆਦਾ ਮਹਿੰਗੀ ਹੁੰਦੀ ਹੈ। ਚਾਰਾਂ ਮਹੀਨਿਆਂ ਬਾਅਦ ਜੇ ਤੁਸੀਂ ਵੇਚੋਗੇ ਨਾ, ਤੇ ਤੂੜੀ ਕਣਕ ਨਾਲੋਂ ਜ਼ਿਆਦਾ ਮਹਿੰਗੀ ਹੈ।
ਕਣਕ ਅਸੀਂ ਖਾ ਗਏ, ਬਾਕੀ ਪਸ਼ੂਆਂ ਨੇ ਵੀ ਖਾਣਾ। ਪਸ਼ੂਆਂ ਦੇ ਨਾਲ ਹੀ ਅਸੀਂ ਹਲ ਜੋੜਦੇ ਸੀ ਨਾ, ਤੇ ਪਸ਼ੂਆਂ ਦਾ ਹਿੱਸਾ ਸੀਗਾ। ਅਸੀਂ ਉਹਨੂੰ ਸੰਭਾਲਦੇ ਨਹੀਂ, ਅਸੀਂ ਅੱਗ ਲਾ ਦਿੰਦੇ ਹਾਂ। ਜੋ ਜੀਵ ਜੰਤੂ, ਕੀ ਖਰਗੋਸ਼, ਕੀ ਚੱਕੀ ਰਾਏ, ਕੀ ਕੀੜੇ ਮਕੌੜੇ ਜਿਹੜੇ ਸਾਰੇ ਧਰਤੀ ਚੋਂ ਖਤਮ ਹੈ। ਉਹ ਕੀੜੇ ਮਕੌੜੇ ਜਿਹੜੇ ਆ ਨਾ, ਜੋ ਮਲ ਮੂਤਰ ਉਹਨਾਂ ਦਾ ਹੁੰਦਾ, ਉਹ ਰੇਹ ਹੁੰਦੀ ਹੈ, ਉਹ ਖਤਮ ਕਰਤਾ। ਉਸ ਤੋਂ ਬਾਅਦ ਝੋਨਾ ਆ ਗਿਆ। ਝੋਨੇ ਤੋਂ ਬਾਅਦ ਫਿਰ ਅਸੀਂ ਧਰਤੀ ਨੂੰ ਅੱਗ ਲਾਉਣੀ। ਜਿਹੜੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਜਿਹਦੇ ਚੋਂ ਅਸੀਂ ਪ੍ਰਾਪਤ ਕਰਦੇ ਹਾਂ, ਅਸੀਂ ਉਹਨੂੰ ਅੱਗ ਲਾਉਣੇ ਆ। ਤੁਸੀਂ ਆਪਦੇ ਕਮਰੇ 'ਚ ਅੱਗ ਲਾਉਣੇ ਆ ਕਦੇ? ਕਮਰੇ 'ਚ ਵੀ ਕੂੜਾ ਹੁੰਦਾ ਹੈ, ਉਹ ਕੂੜੇ ਨੂੰ ਆਪਾਂ ਚੁੱਕਦੇ ਹਾਂ, ਚੁੱਕ ਕੇ ਬਾਹਰ ਕਿਤੇ ਸਿੱਟ ਕੇ ਆਉਣੇ ਆ, ਰੂੜੀ ਤੇ ਸਿੱਟ ਕੇ ਆਉਣੇ ਆ। ਉਹਨੂੰ ਅੰਦਰ ਹੀ ਕਿਉਂ ਨਹੀਂ ਅੱਗ ਲਾ ਦਿੰਦੇ? ਵੀ ਅੰਦਰੋਂ ਹੀ ਨਿਕਲਿਆ ਨਾ, ਅੰਦਰ ਹੀ ਅੱਗ ਲਾ ਦਿਓ। ਨਹੀਂ, ਉਹਨੂੰ ਕਿਸੇ ਟਿਕਾਣੇ ਤੇ ਲਾਇਆ ਸੀ, ਪਰ ਅਸੀਂ ਉਹ ਚੀਜ਼ ਚੱਕ ਕੇ ਉੱਥੇ ਹੀ ਧਰਤੀ 'ਚ ਅੱਗ ਲਾਉਣੇ ਆ। ਇਹਦਾ ਅਸਰ ਹੋਣਾ ਸ਼ੁਰੂ ਹੋ ਗਿਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਧਰਤੀ ਨੂੰ ਕੈਂਸਰ ਹੋ ਚੁੱਕਾ ਹੈ। ਫਿਰੋਜ਼ਪੁਰ ਦੇ ਵਿੱਚ ਛੇ ਕਿੱਲੇ ਕਵਰ ਕੀਤੇ ਹੋਏ ਆ ਗਵਰਨਮੈਂਟ ਨੇ, ਉੱਥੇ ਲਿਖ ਕੇ ਲਾਇਆ ਹੋਇਆ, "This land is not used for agriculture." Cancer ਹੋ ਚੁੱਕਿਆ ਹੈ। ਉੱਥੋਂ ਜਿਹੜੀ ਚੀਜ਼ ਵੀ ਹੋਊਗੀ, ਨਿਰਾ ਹੀ ਕੈਂਸਰ ਹੈ। ਬਠਿੰਡੇ ਤੋਂ ਕੈਂਸਰ ਦੀ ਗੱਡੀ ਚੱਲਦੀ ਹੈ, ਟ੍ਰੇਨ ਚੱਲਦੀ ਹੈ, ਭਰੀ ਹੁੰਦੀ ਹੈ ਫੁੱਲ, ਤੇ ਲੋਕੀ ਉੱਥੇ ਲੈ ਲੈ ਕੇ ਲੰਗਰ ਜਾਂਦੇ ਆ ਵੀ ਭਾਈ ਕੈਂਸਰ ਦੇ ਮਰੀਜ਼ ਹੈ। ਕੈਂਸਰ ਦੀ ਗੱਡੀ ਤੇ ਅਸੀਂ ਰਾਸ਼ਨ ਤਾਂ ਦੇ ਰਹੇ ਹਾਂ, ਅਸੀਂ ਸੋਚ ਨਹੀਂ ਰਹੇ ਹਾਂ ਵੀ ਭਾਈ ਕੈਂਸਰ ਦੀ ਗੱਡੀ ਬੰਦ ਕਿਵੇਂ ਹੋਊਗੀ। ਹਰ ਬੰਦਾ ਫੋਟੋ ਪਾ ਦਿੰਦਾ ਸਵੇਰੇ ਆਪਦੀ, ਲਿਜਾ ਕੇ ਦੇ ਕੇ ਦਸ ਪਾਣੀ ਦੀਆਂ ਬੋਤਲਾਂ, ਫੋਟੋ ਪਾ ਕੇ ਪਾ ਦਿਓ ਜੀ, ਸੇਵਾ ਕਰਤੀ ਬਸ। ਇਹ ਚੀਜ਼ ਠੀਕ ਹੈ, ਵਧੀਆ, ਮਾੜੀ ਗੱਲ ਨਹੀਂ, ਚੰਗੀ ਗੱਲ ਹੈ। ਪਰ ਇਹ ਇੱਥੇ ਆ ਕੇ ਗੱਲ ਖਤਮ ਥੋੜੀ ਹੋ ਗਈ ਹੈ। ਇਹ ਇਹ ਤਾਂ ਕੱਲ ਨੂੰ ਦਸ ਦੀ ਜਗ੍ਹਾ ਸੌ ਬੋਤਲਾਂ ਜਾਣਗੀਆਂ, ਫਿਰ ਹਜ਼ਾਰ ਬੋਤਲ ਜਾਊਗੀ। ਉਹ ਰੋਕੀਏ ਆਪਾਂ, ਜੋ ਕਿ ਨਹੀਂ ਰੋਕ ਰਹੇ। ਗੱਲਾਂ ਬਹੁਤ ਆ ਕਰਨ ਲਈ, ਬੜਾ ਦਿਲ ਕਰਦਾ ਗੱਲਾਂ ਕਰੀਏ, ਲੇਕਿਨ ਗੱਲਾਂ ਲੋਕ ਹਜ਼ਮ ਨਹੀਂ ਕਰਦੇ, ਸੱਚ ਨੂੰ ਲੋਕ ਹਜ਼ਮ ਨਹੀਂ ਕਰਦੇ। ਜਿਹੜੇ ਨਿੱਕੇ ਨਿੱਕੇ ਜਿਹੇ ਜਵਾਕ ਆ, ਵੀਹ ਵੀਹ ਅਠਾਰਾਂ ਅਠਾਰਾਂ ਸਾਲ ਦੇ, ਉਹ ਜਵਾਕ ਫਿਰ ਉਹ ਕਮੈਂਟ ਦੇ ਵਿੱਚ ਗਾਲਾਂ ਕੱਢਦੇ ਆ ਕਿ ਤੈਨੂੰ ਕੀ ਪਤਾ ਹੈ। ਜਿਹੜਾ ਇੱਕ ਸੱਠ ਸਾਲ ਦਾ ਬੰਦਾ ਬੋਲ ਰਿਹਾ ਹੈ, ਐਕਸਪੀਰੀਅੰਸ ਹੈ, ਜਿਹਨੇ ਸੱਠ ਸਾਲ ਦੇਖੇ ਹੈ, ਉਹ ਬੰਦਾ ਝੂਠਾ ਹੈ। ਇੱਕ ਅਠਾਰਾਂ ਸਾਲ ਦਾ, ਸੋਲਾਂ ਸਾਲ ਦਾ ਬੱਚਾ ਜਿਹਨੇ ਹਲੇ ਦੇਖਿਆ ਹੀ ਕੱਖ ਨਹੀਂ, ਜਿਹਨੇ ਆਪਣੇ ਪਿਓ ਦੇ ਦਿੱਤੇ ਦੇ ਨਾਲ ਹੀ ਰੋਟੀ ਖਾ ਰਿਹਾ, ਉਹਨੇ ਕਮਾਇਆ ਹੀ ਕੱਖ ਨਹੀਂ ਆ, ਉਹ ਬੱਚਾ ਤੁਹਾਨੂੰ ਜਿਹੜਾ ਨਾ ਉਹ ਸਿਖਾਊਗਾ ਤੁਹਾਨੂੰ, ਉਹ ਤੁਹਾਨੂੰ ਦੱਸੂਗਾ ਕਿ ਨਹੀਂ, ਐ ਨਹੀਂ ਐ ਹੁੰਦਾ, ਕਿਉਂਕਿ ਉਹ ਬੱਚਾ Social media ਤੇ, ਉਹ ਬੱਚੇ ਦੇ ਚਾਰ ਪੰਜ ਚੈਨਲ ਚੱਲਦੇ ਆ, ਉਹ ਬੱਚੇ ਦੇ ਫਾਲੋਅਰ ਲੱਖ ਹੈ। ਇਹ ਚੀਜ਼ ਨੁਕਸਾਨ ਪਹੁੰਚਾਊਗੀ। ਅਸੀਂ ਤੇ ਬੋਲਣਾ ਨਹੀਂ। ਮੈਨੂੰ ਕੋਈ ਬੰਦਾ ਗਾਲ ਕੱਢੇ, ਮੈਂ ਉਹਨੂੰ ਜਵਾਬ ਦਿੰਦਾ ਹੀ ਨਹੀਂ, ਮੈਂ ਦੇਣਾ ਹੀ ਨਹੀਂ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰੇ ਵਿੱਚ ਜਿਹੜਾ ਨਾ ਖੂਨ ਹੈ, ਉਹ ਪ੍ਰੋਪਰ ਹੈ, ਜਿੰਨਾ ਚਾਹੀਦਾ ਓਨਾ ਖੂਨ ਹੈ ਮੇਰੇ 'ਚ। ਸੋ ਮੈਨੂੰ ਗੁੱਸਾ ਨਹੀਂ ਚੜ੍ਹਦਾ ਔਰ ਮੈਨੂੰ ਤਰਸ ਆਉਂਦਾ ਹੈ। ਤਰਸ ਇਹ ਆਉਂਦਾ ਕਿ ਇਹਨਾਂ ਲੋਕਾਂ ਦਾ ਕੀ ਬਣੂਗਾ ਜਿਹੜੇ ਲੋਕ ਸੱਚਾਈ ਹਜ਼ਮ ਨਹੀਂ ਕਰ ਸਕਦੇ। ਅਸੀਂ ਅੱਜ ਘਿਓ ਨਹੀਂ ਹਜ਼ਮ ਕਰ ਸਕਦੇ ਨਾ, ਇਹਦੀ ਵਜ੍ਹਾ ਕੀ ਹੈ?
ਇੱਕ ਟਾਈਮ ਸੀ ਸ਼ਾਮ ਨੂੰ ਸਾਰਾ ਟੱਬਰ ਦੇਸੀ ਘਿਓ ਤੋਂ ਬਿਨਾਂ ਲੋਕ ਬਚਦੇ ਨਹੀਂ ਸੀਗੇ। ਦੇਸੀ ਘਿਓ ਦਾਲ ਦੇ ਵਿੱਚ ਐਦਾਂ ਪੈਂਦਾ ਸੀ, ਐਦਾਂ ਸਾਰੇ ਖਾਂਦੇ ਸੀਗੇ। ਮਾਤਾ, ਦਾਦੀ, ਦਾਦਾ, ਬੱਚੇ, ਪੁੱਤ, ਪੋਤਰੇ ਸਾਰੇ ਘਿਓ ਖਾਂਦੇ ਸੀਗੇ। ਸਵੇਰੇ ਉੱਠ ਕੇ ਲੱਸੀ ਪੀਂਦੇ ਸੀ, ਦਹੀਂ ਪੀਂਦੇ ਸੀਗੇ। ਕਿਉਂ? ਕੰਮ ਕਰਦੇ ਸੀ, ਹਜ਼ਮ ਹੁੰਦਾ ਸੀ, ਕੋਈ ਬਿਮਾਰੀ ਨਹੀਂ ਹੁੰਦੀ ਸੀ। ਪੂਰੇ ਪੂਰੇ ਪਿੰਡ 'ਚ ਕੋਈ ਇੱਕ ਮੈਡੀਕਲ ਸਟੋਰ ਨਹੀਂ ਹੁੰਦਾ ਸੀਗਾ। ਅੱਜ ਪਿੰਡਾਂ ਦੇ ਵਿੱਚ ਪੰਜ ਪੰਜ ਸਟੋਰ ਹੈ, ਪੰਜ ਪੰਜ ਸਟੋਰ। ਸਾਨੂੰ ਜਿੱਦਾਂ ਦੁੱਧ ਹਜ਼ਮ ਨਹੀਂ ਆਉਂਦਾ, ਜਿੱਦਾਂ ਸਾਨੂੰ ਦਹੀਂ ਹਜ਼ਮ ਨਹੀਂ ਆਉਂਦਾ, ਜਿੱਦਾਂ ਸਾਨੂੰ ਘਿਓ ਹਜ਼ਮ ਨਹੀਂ ਆਉਂਦਾ, ਉੱਦਾਂ ਹੀ ਸਾਨੂੰ ਕੋਈ ਚੰਗੀ ਜਾਂ ਗਿਆਨਵਾਨ ਚੀਜ਼ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ, ਸਾਨੂੰ ਹਜ਼ਮ ਨਹੀਂ ਹੁੰਦੀ, ਕ੍ਰੋਧ ਚੜ੍ਹ ਜਾਂਦਾ ਸਾਨੂੰ। ਦੇਖੋ, ਮਿੰਟਾਂ ਸਕਿੰਟਾਂ 'ਚ ਹੀ ਕਿਸੇ ਬੰਦੇ ਨੇ ਰਸਤਾ ਨਹੀਂ ਦਿੱਤਾ, ਹਾਰਨ ਮਾਰਤਾ, ਅੱਗੇ ਗੱਡੀ ਲਾ ਕੇ ਗੋਲੀ ਗੋਲੀ ਮਾਰੀ, ਠਾ, ਹਾਰਨ ਕਿਉਂ ਮਾਰਿਆ? ਇਹ ਪੇਸ਼ੈਂਸ ਹੈ। ਮੈਂ ਇਹਨਾਂ ਗੱਲਾਂ ਕਰਕੇ ਕਹਿੰਦਾ ਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਬੁਰਾ ਡਰਾਵਨਾ ਹੈ। ਪੇਸ਼ੈਂਸ ਬਹੁਤ ਵੱਡੀ ਚੀਜ਼ ਹੈ ਲਾਈਫ ਦੇ ਵਿੱਚ, ਪੇਸ਼ੈਂਸ ਬਹੁਤ ਵੱਡੀ ਚੀਜ਼ ਹੈ। ਜਿਹੜੇ ਬੰਦੇ 'ਚ ਪੇਸ਼ੈਂਸ ਨਹੀਂ ਹੈ, ਉਹ ਬੰਦਾ ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ, ਪਰਸੋਂ ਵੀ ਮਰਿਆ। ਜਿਹੜਾ ਬੰਦਾ ਕਰਮਯੋਗੀ ਨਹੀਂ ਹੈ, ਧਰਮ ਸਾਨੂੰ ਸਿਰਫ ਜਿਉਣਾ ਸਿਖਾਉਂਦਾ, ਧਰਮ ਬਿਜ਼ਨਸ ਨਹੀਂ ਹੁੰਦਾ। ਧਰਮ ਬਿਜ਼ਨਸ ਨਹੀਂ ਕਰਨਾ ਚਾਹੀਦਾ। ਧਰਮ ਸਿੱਖਣ ਵਾਲੀ ਚੀਜ਼ ਹੈ, ਅਪਣਾਉਣ ਵਾਲੀ ਚੀਜ਼ ਹੈ, ਉਹਦੇ ਵਿੱਚ ਰਹਿਣਾ, ਉਹਦਾ ਸਤਿਕਾਰ ਕਰਨਾ, ਹਰ ਧਰਮ ਦਾ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਸਿਰਫ ਆਪਣੇ ਧਰਮ ਦਾ ਨਹੀਂ, ਜਿਹੜੇ ਸਾਡੇ ਨਾਲ ਹੈ ਆਸੇ-ਪਾਸੇ, ਉਹਨਾਂ ਦੇ ਧਰਮ ਦਾ ਵੀ ਸਤਿਕਾਰ ਕਰਨਾ ਸਾਡਾ ਫਰਜ਼ ਬਣਦਾ। ਪਰ ਕਰਮ, ਕਰਮ ਮੇਰੇ ਆਪ ਦੇ ਵਾਸਤੇ ਹੈ, ਮੇਰੇ ਕਰਮ ਨਾਲ ਕਿਸੇ ਦਾ ਕੋਈ ਸੰਬੰਧ ਨਹੀਂ। ਮੈਂ ਕਰਮ ਕਰੂੰਗਾ। ਕਰਮ ਦੋ ਪ੍ਰਕਾਰ ਦੇ ਹੁੰਦੇ ਆ। ਇੱਕ, ਜੋ ਅਸੀਂ ਕਰਮ ਕਰ ਰਹੇ ਹਾਂ, ਨੇਕੀ ਕਰ ਰਹੇ ਹਾਂ, ਲੋਕਾਂ ਨਾਲ ਸਾਡਾ ਕੀ ਬਿਹੇਵ ਹੈ, ਪਿੰਡ, ਸ਼ਹਿਰ 'ਚ, ਮੁਹੱਲੇ 'ਚ ਸਾਡਾ ਕੀ ਬਿਹੇਵ ਹੈ, ਇੱਕ ਉਹ ਕਰਮ ਹੈ। ਇੱਕ ਕਰਮ ਹੁੰਦਾ ਕੰਮ। ਸੋ ਅਸੀਂ ਉਹ ਕਰਮ ਯੋਗੀ ਹੈ, ਜੋ ਕਰਾਂਗੇ ਉਹਦਾ ਇਵਜ਼ਾਨਾ ਸਾਨੂੰ ਪ੍ਰਮਾਤਮਾ, ਸਮਾਂ, ਨੇਚਰ ਸਾਨੂੰ ਲਾਜ਼ਮੀ ਦਿੰਦਾ ਹੀ ਦਿੰਦਾ। ਸੋ ਦੋਨੋਂ ਤਰ੍ਹਾਂ ਦੇ ਕਰਮ ਜਿਹੜੇ ਆ ਉਹ ਸਾਨੂੰ ਕਰਨੇ ਪੈਣੇ ਆ, ਵਰਕ ਵਾਲਾ ਕੰਮ ਵੀ ਔਰ ਕਰੈਕਟਰ ਵਾਲਾ ਕਰਮ ਜਿਹੜਾ ਹੈ ਉਹਨੂੰ ਵੀ ਸਾਨੂੰ ਬਰਕਰਾਰ ਰੱਖਣਾ ਪਊਗਾ। ਤੇ ਧਰਮ ਸਿਰਫ ਸਿੱਖਿਆ ਲੈਣੀ ਹੈ ਧਰਮ ਤੋਂ ਅਸੀਂ। ਜਿਹੜੇ ਲੋਕ ਧਰਮ ਤੋਂ ਰੋਟੀ ਖਾਂਦੇ ਆ, ਜਿਹੜੇ ਲੋਕ ਧਰਮ ਤੋਂ ਬੈਨੀਫਿਟ ਲੈਂਦੇ ਆ, ਫਾਇਦੇ ਲੈਂਦੇ ਆ, ਮਾਫ ਕਰਨਾ, ਇੱਕ ਦਿਨ ਬਹੁਤ ਮਾੜਾ ਹੁੰਦਾ ਹੈ, ਕਿਉਂਕਿ ਲੋਕ ਆਪਦੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਗੁਰਦੁਆਰੇ, ਮੰਦਰ, ਮਸੀਤਾਂ ਦੇ ਵਿੱਚ ਦਿੰਦੇ ਆ।
ਧਰਮ ਸਮਝ ਕੇ। ਪਰ ਜਿਹੜੇ ਲੋਕ ਉਹਨੂੰ ਬਿਜ਼ਨਸ ਬਣਾਉਂਦੇ ਆ, ਉਹਨਾਂ ਦਾ ਹਸ਼ਰ ਕੀ ਹੁੰਦਾ ਤੁਸੀਂ ਦੇਖਿਆ ਹੋਊਗਾ, ਮੈਂ ਵੀ ਬਹੁਤ ਦੇਖਿਆ। ਸੋ ਕਰਮ ਕਰੋ, ਦੋਨੋਂ ਪ੍ਰਕਾਰ ਦੇ ਕਰਮ ਕਰੋ, ਆਪਣੇ ਧਰਮ ਦੀ ਪਾਲਣਾ ਕਰੋ, ਦੂਜੇ ਦੇ ਧਰਮ ਦੀ ਪਾਲਣਾ ਕਰੋ। ਕੋਈ ਕਿਸੇ ਵੀ ਧਰਮ ਨੂੰ ਅਪਣਾਉਂਦਾ, ਸਾਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਸਾਡੇ ਲੋਕ ਦੋਮੂਹੇ, ਟੂ ਫੇਸਸ ਲੋਕ। ਅਗਰ ਸਾਡੇ ਧਰਮ ਦੇ ਵਿੱਚ ਕੋਈ ਬੰਦਾ ਆ ਜਾਂਦਾ ਹੈ ਤੇ ਫਿਰ ਅਸੀਂ ਤਾੜੀਆਂ ਮਾਰ ਕੇ ਸਵਾਗਤ ਕਰਦੇ ਹਾਂ, ਕਹਿੰਦੇ ਹਾਂ ਕਿ ਦੇਖੋ ਸਾਡਾ ਧਰਮ, ਸਾਡੇ ਧਰਮ ਚ ਉਹ ਆ ਗਿਆ, ਇਹ ਆ ਗਿਆ, ਉਹ ਆ ਗਿਆ, ਢਿਮਕਾ ਆ ਗਿਆ, ਫਲਾਣਾ ਆ ਗਿਆ। ਪਰ ਬਦਕਿਸਮਤੀ ਨਾਲ ਜਦੋਂ ਸਾਡੇ ਧਰਮ ਦੇ ਵਿੱਚੋਂ ਕੋਈ ਵਿਅਕਤੀ ਦੂਸਰਾ ਧਰਮ ਅਪਣਾਉਂਦਾ ਹੈ, ਫਿਰ ਅਸੀਂ ਉਹਦਾ ਬਾਈਕਾਟ ਕਰ ਦਿੰਦੇ ਹਾਂ, ਪਿੰਡ ਚੋਂ, ਸ਼ਹਿਰ ਚੋਂ, ਇਲਾਕੇ ਚੋਂ, ਕਿ ਇਸ ਬੰਦੇ ਦਾ ਬਾਈਕਾਟ ਕਰ ਦਿਓ, ਇਹਨੇ ਧਰਮ ਦੂਸਰਾ ਅਪਣਾ ਲਿਆ, ਇਹ ਸਾਡੇ ਜੋਗਰਾ ਨਹੀਂ ਰਹਿ ਗਿਆ ਹੁਣ। ਇਹ ਕੀ ਗੱਲ ਹੋਈ? ਜਦੋਂ ਸਾਡੇ ਧਰਮ 'ਚ ਲੋਕ ਆਉਂਦੇ ਆ ਸਾਨੂੰ ਖੁਸ਼ੀ ਹੁੰਦੀ, ਜਦੋਂ ਸਾਡੇ ਧਰਮ 'ਚੋਂ ਕੋਈ ਕਿਤੇ ਜਾਂਦਾ ਫਿਰ ਸਾਨੂੰ ਤਕਲੀਫ ਹੁੰਦੀ ਹੈ। ਜਾਂ ਤਾਂ ਦੋਨੇ ਚੀਜ਼ਾਂ ਬੰਦ ਕਰਨੀਆਂ ਚਾਹੀਦੀਆਂ। ਜਦੋਂ ਕੋਈ ਸਾਡੇ ਧਰਮ 'ਚ ਆਉਂਦਾ ਤੇ ਉਹਦੇ ਬਾਰੇ ਪਰਖੋ, ਦੇਖੋ ਕਿ ਕਿਤੇ ਉਹ ਬੰਦਾ ਕਿਸੇ ਦਾ ਭੇਜਿਆ ਹੋਇਆ ਤਾਂ ਨਹੀਂ, ਉਹਦੀ ਮਨਸ਼ਾ ਕੀ ਹੈ, ਉਹ ਕਿਉਂ ਸਾਡੇ ਧਰਮ 'ਚ ਆ ਰਿਹਾ। ਔਰ ਤੁਸੀਂ ਇਹ ਵੀ ਜਾਣਦੇ ਹੋ ਕਿ ਪਿਛਲੇ ਸਮੇਂ 'ਚ ਬਹੁਤ ਸਾਰੇ ਲੋਕ ਸਿੱਖ ਧਰਮ ਦੇ ਵਿੱਚ ਆਏ। ਮੈਂ ਨਾਂ ਨਹੀਂ ਲਵਾਂਗਾ ਕਿਉਂਕਿ ਮੈਨੂੰ ਸ਼ੋਹਰਤ ਨਹੀਂ ਚਾਹੀਦੀ, ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਲੋਕਾਂ ਨੇ ਸਾਡੇ ਧਰਮ ਦੇ ਵਿੱਚ ਆ ਕੇ ਕੀ ਕੀ ਕੀਤਾ ਤੇ ਕੀ ਕੀ ਕਰ ਰਿਹਾ ਤੇ ਕੀ ਕੀ ਕਰਨਗੇ, ਸੋਚ ਕੇ ਰੱਖਿਓ। ਕਿਉਂਕਿ ਬਾਣੇ ਉਹਨਾਂ ਨੇ ਪਹਿਨ ਲਿਆ ਸਾਡੇ ਧਰਮ ਦੇ, ਲੇਕਿਨ ਅੰਦਰੋਂ ਉਹ ਸਿੱਖ ਨਹੀਂ ਹੋ ਸਕਦੇ। ਬਹੁਤ ਨੁਕਸਾਨ ਕਰ ਰਹੇ ਨੇ, ਬਹੁਤ ਨੁਕਸਾਨ ਹੋਊਗਾ ਤੇ ਬਹੁਤ ਨੁਕਸਾਨ ਕਰਨਗੇ, ਯਾਦ ਰੱਖਿਓ। ਕਿਉਂਕਿ ਅਸੀਂ ਖੁਸ਼ ਬਹੁਤ ਜਲਦੀ ਹੋ ਜਾਂਦੇ, ਕੋਈ ਬੰਦਾ ਸਾਡੇ ਧਰਮ 'ਚ ਆ ਗਿਆ, ਬੜੀ ਖੁਸ਼ੀ ਆ ਸਾਨੂੰ, ਬੰਦਾ ਆਪਣਾ ਧਰਮ ਛੱਡ ਕੇ ਆ ਗਿਆ। ਆ ਗਿਆ ਤੇ ਲਿਆਉਣਾ, ਇਹ ਦੋ ਚੀਜ਼ਾਂ। ਕੁਝ ਕਹਿ ਨਹੀਂ ਸਕਦੇ, ਲੇਕਿਨ ਗੱਲ ਸਿਰਫ ਇੰਨੀ ਹੈ ਕਿ ਜੇ ਕੋਈ ਆਵੇ ਫਿਰ ਉਹਨੂੰ welcome ਕਰੋ, ਜਾਵੇ ਤੇ ਅਲਵਿਦਾ ਅਲਵਿਦਾ ਕਹੋ। ਕੁੱਟਣਾ ਨਹੀਂ, ਮਾਰਨਾ ਨਹੀਂ, ਬਾਈਕਾਟ ਨਹੀਂ ਕਰਨਾ, ਭਾਂਡਾ ਤਿਆਗਣਾ ਨਹੀਂ, ਭਾਂਡਾ ਛੇਕਣਾ ਨਹੀਂ, ਜਾਣ ਦੋ। ਜੇ ਉਹਨੂੰ ਚੰਗਾ ਲੱਗਿਆ ਰਹੂਗਾ, ਜੇ ਨਾ ਚੰਗਾ ਲੱਗਿਆ ਵਾਪਸ ਆਊਗਾ। ਔਰ ਇਹ ਗੱਲ ਮੈਂ ਲਾਜ਼ਮੀ ਕਹਿ ਕਿ ਮੇਰਾ ਐਕਸਪੀਰੀਅੰਸ, ਜਿਸ ਧਰਮ 'ਚ ਅਸੀਂ ਪੈਦਾ ਹੁੰਨੇ ਹਾਂ, ਸਾਡੇ ਸੰਸਕਾਰ, ਸਾਡੀ ਸੋਚ, ਸਾਡਾ ਬਲੱਡ, ਸਾਡੀ ਉਹ ਧਰਤੀ, ਇਹ ਬਹੁਤ ਚੀਜ਼ਾਂ ਜਿਹੜੀਆਂ ਤੁਹਾਡਾ ਖਹਿੜਾ ਨਹੀਂ ਛੱਡਦੀਆਂ। ਅੱਜ ਵਿਦੇਸ਼ਾਂ ਦੇ ਵਿੱਚ, Canada, ਅਮਰੀਕਾ, ਇੰਗਲੈਂਡ ਦੇ ਵਿੱਚ ਸਾਡੇ Punjabi ਲੋਕ ਇੰਨੇ ਕੁ ਜ਼ਿਆਦਾ ਪਾਵਰ 'ਚ ਹੈ, ਇੰਨੇ ਕੁ ਜ਼ਿਆਦਾ ਪੈਸੇ ਵਾਲੇ ਹੈ, ਇੰਨੇ ਕੁ ਬਿਜ਼ਨਸ ਵਾਲੇ ਆ ਵੀ ਗੱਲ ਹੀ ਛੱਡ ਦਿਓ। ਬਟ ਉਹ ਲੋਕ ਸਾਲ 'ਚ ਚਾਰ ਚਾਰ ਵਾਰੀ ਪੰਜਾਬ ਜਾਂਦੇ ਆ। ਵਾਈ? ਇੱਥੇ ਐਸੀ ਉਹਨਾਂ ਕੋਲ ਗੱਡੀਆਂ ਜਿਹੜੀਆਂ ਸ਼ਾਇਦ ਪੰਜਾਬ ਦੇ ਵਿੱਚ ਹੈ ਹੀ ਨਹੀਂ, ਹੈਗੀਆਂ ਹੀ ਨਹੀਂ। ਇੱਥੇ ਲੋਕ ਐਸੇ ਹੈ ਜਿਨ੍ਹਾਂ ਕੋਲ ਹੈਲੀਕਾਪਟਰ ਆਪਣੇ ਹੈ, ਆਪਣੇ ਖੇਤ ਹੈਲੀਕਾਪਟਰ ਤੇ ਜਾਂਦੇ ਨੇ। ਥਿਆੜਾ ਸਾਹਿਬ ਕੈਲੀਫੋਰਨੀਆ 'ਚ ਪਤਾ ਨਹੀਂ ਕਿੰਨੇ ਲੋਕ, ਮੈਂ ਗਿਆ ਉਹਨਾਂ ਦੇ ਆਪਣੇ ਖੇਤ ਚਾਹ ਲੈ ਕੇ, ਜਾਂ ਜਦੋਂ ਗੇੜਾ ਮਾਰਨ ਜਾਂਦੇ ਆ ਨਾ, ਰੋਟੀ ਲੈ ਕੇ ਜਾਂਦੇ ਆ ਤੇ ਹੈਲੀਕਾਪਟਰ 'ਚ ਜਾਂਦੇ ਆ, ਪਲੇਨ 'ਚ ਜਾਂਦੇ ਆ। ਪਰ ਲੋਕ ਚਾਰ ਚਾਰ ਸਾਲ, ਚਾਰ ਚਾਰ ਗੇੜੇ ਸਾਲ ਦੇ ਵਿੱਚ ਪੰਜਾਬ 'ਚ ਜਾਂਦੇ ਆ, ਆਪਦੇ ਪਿੰਡ, ਆਪਦੇ ਖੂਹ ਤੇ, ਆਪਦੇ ਖੇਤਾਂ 'ਚ, ਆਪਣੇ ਪਿੰਡ ਦੀ ਸੱਥ 'ਚ। ਕਿਉਂ? ਕਿਉਂ ਨਹੀਂ ਭੁੱਲ ਸਕਦੇ? ਜਿੱਥੇ ਜੰਮੇ ਜਾਏ ਖੇਡੇ, ਬਚਪਨ ਪਲਿਆ ਖਾ ਖਾ ਟੇਢੇ ਠੇਡੇ, ਜਿਸ ਦੀ ਮਿੱਟੀ ਅੱਜ ਵੀ ਲੱਗਦੀ ਖੰਡ ਮਿਸ਼ਰੀ ਦੀਆਂ ਡਲੀਆਂ, ਰੱਬਾ ਰਹਿਣ ਆਬਾਦ ਸਦਾ ਮੇਰੇ ਪਿੰਡ ਟਹਿਣੇ ਦੀਆਂ ਗਲੀਆਂ, ਸਾਡੇ ਪਿੰਡ ਪਿੰਡ ਦੀਆਂ ਗਲੀਆਂ। ਇਹ ਗਲੀਆਂ ਜਿਹੜੀਆਂ ਸਾਨੂੰ ਕਦੇ ਭੁੱਲ ਨਹੀਂ ਸਕਦੀਆਂ। ਸੋ ਮੇਰਾ ਗਿਲਾ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇਹੀ ਹੈ ਕਿ ਅਸੀਂ ਗੰਦਿਆਂ ਨੂੰ ਹੋਰ ਪ੍ਰਮੋਟ ਕਰਦੇ ਹਾਂ, ਚੰਗਿਆਂ ਨੂੰ ਅਸੀਂ ਬਿਲਕੁਲ ਸੰਤੋਖ ਦਿੰਦੇ ਹਾਂ, ਉਹਨਾਂ ਦੀ ਗੱਲ ਹੀ ਨਹੀਂ ਕਰਕੇ ਰਾਜੀ। ਹੁਣ ਇਹਦੇ ਦੋ ਗੱਲਾਂ ਹੈ, ਜਾਂ ਤਾਂ ਇਹ ਹੈ ਕਿ ਸਾਡਾ ਮਕਸਦ ਸਿਰਫ ਪੈਸਾ ਕਮਾਉਣਾ ਹੈ ਤੇ ਅਸੀਂ ਉਹਦੀ ਗੱਲ ਕਰਾਂਗੇ ਜਿਹੜਾ ਪਹਿਲਾਂ ਹੀ ਬਹੁਤ Vairal ਹੈ, ਜਿਹਦੇ ਕਰਕੇ ਸਾਨੂੰ ਪ੍ਰਸਿੱਧੀ ਮਿਲੇ, ਤੇ ਜਾਂ ਫਿਰ ਇਹ ਕਹਿ ਲਓ ਕਿ ਸਾਨੂੰ ਚੰਗੀ ਚੀਜ਼ ਨਾਲ ਕੋਈ ਰੁਝਾਨ ਨਹੀਂ, ਚੰਗੀ ਚੀਜ਼ ਨਾਲ ਸਾਡਾ ਕੋਈ ਲਗਾਵ ਨਹੀਂ, ਅਸੀਂ ਕਿਉਂ ਇਸ ਬੰਦੇ ਨੂੰ ਮਸ਼ਹੂਰ ਕਰੀਏ, ਇਹ ਬੰਦਾ ਮਸ਼ਹੂਰ ਹੋ ਜਾਊਗਾ ਸਾਨੂੰ ਕੀ ਮਿਲੂਗਾ? ਬਈ ਮਿਲਣਾ ਤੁਹਾਨੂੰ ਉਹੀ ਹੈ ਜੋ ਗੰਦੇ ਨੂੰ ਪੇਸ਼ ਕਰਕੇ ਤੁਹਾਨੂੰ ਮਿਲਣਾ, ਉੱਥੇ ਜ਼ਿਆਦਾ ਮਿਲ ਜਾਣਾ, ਇੱਥੇ ਘੱਟ ਮਿਲੂਗਾ। ਲੇਕਿਨ ਇੱਥੇ ਤੁਸੀਂ ਜਾਇਜ਼ ਹੋ, ਉੱਥੇ ਤੁਸੀਂ ਨਾਜਾਇਜ਼ ਹੋ। ਇੱਥੇ ਤੁਸੀਂ ਸੱਚੇ ਹੋ, ਉੱਥੇ ਤੁਸੀਂ ਝੂਠੇ ਹੋ। ਫਰਕ ਇੰਨਾ ਹੀ ਹੈ। ਚੰਗੀ ਗਾਇਕੀ, ਚੰਗੇ ਗੀਤ, ਚੰਗੇ ਸੰਗੀਤ ਨੂੰ ਅਸੀਂ ਪ੍ਰਮੋਟ ਕਰਾਂਗੇ, ਸਾਨੂੰ ਹੋ ਸਕਦਾ ਪੈਸੇ ਘੱਟ ਮਿਲਣ ਤੁਹਾਨੂੰ, ਯਾਨੀ ਕਿ ਤੁਹਾਨੂੰ Fake Media ਔਰ Media, ਤੁਹਾਨੂੰ ਪੈਸੇ ਸ਼ਾਇਦ ਘੱਟ ਮਿਲਣ, ਲੇਕਿਨ ਤੁਸੀਂ ਕੱਲ੍ਹ ਨੂੰ ਕਹਿਣ ਜੋਗਰੇ ਹੋ ਕਿ ਹਾਂ ਅਸੀਂ ਆਹ ਕੰਮ ਕੀਤਾ ਹੈ। ਮੈਂ ਪਿੱਛੇ ਜਿਹੇ ਊੜਾ ਐੜਾ ਈੜੀ ਸੱਸਾ ਹਾ ਪੜ੍ਹ ਲਾ ਗੀਤ ਇੱਕ ਰਿਕਾਰਡ ਕੀਤਾ, ਰਿਲੀਜ਼ ਕੀਤਾ, ਜਿਹਦੇ ਚ ਪੈਂਤੀ ਮੁੱਦੇ ਅਸੀਂ ਲਏ। ਲੱਖੀ ਭਵਾਨੀਗੜ੍ਹ, ਬੱਬੂ ਬਰਾੜ ਬਾਈ, ਅਸੀਂ ਰਲ ਕੇ ਸਾਰਾ ਗੀਤ ਕੀਤਾ। ਸਿਰਫ ਇੱਕ ਮੱਕੜ ਸਾਹਿਬ, ਸਿਮਰਨਜੋਤ ਮੱਕੜ, ਸਿਰਫ ਇਹ ਉਹ ਕੱਲਾ ਬੰਦਾ ਸੀਗਾ, ਕੱਲਾ, ਜਿਸ ਬੰਦੇ ਨੇ ਕਿਹਾ ਕਿ ਇਹ ਗੀਤ ਸਕੂਲਾਂ ਦੇ ਵਿੱਚ ਸਿਲੇਬਸ 'ਚ ਲੱਗਣਾ ਚਾਹੀਦਾ ਤੇ ਜਦੋਂ ਪ੍ਰੇਅਰ ਹੁੰਦੀ ਹੈ ਤੇ ਗਾਣਾ ਪਲੇ ਹੋਣਾ ਚਾਹੀਦਾ, ਬੱਚਿਆਂ ਨੂੰ ਖਿਲਾਰ ਕੇ ਇਹ ਸਾਰਾ ਬੱਚਿਆਂ ਨੂੰ ਯਾਦ ਕਰਾਓ। ਸਿਰਫ ਇੱਕ ਬੰਦੇ ਨੇ, ਉਹਨੇ ਸਰਕਾਰ ਦੇ ਕੰਨਾਂ 'ਚ ਵੀ ਆਵਾਜ਼ ਕੱਢਣ ਦੀ ਕੋਸ਼ਿਸ਼ ਕੀਤੀ। ਉਹਨਾਂ ਤੋਂ ਇਲਾਵਾ ਹੋਰ ਕਿਸੇ ਵੀ ਚੈਨਲ, ਕਿਸੇ ਵੀ Media ਨੇ ਉਹਦੇ ਤੇ ਕੋਈ ਗੱਲ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਔਰ ਸਿਹਤ ਮੰਤਰੀ ਸਾਹਿਬ, ਸਿੱਖਿਆ ਮੰਤਰੀ ਸਾਹਿਬ, ਸਾਰਿਆਂ ਨੂੰ ਗਾਣਾ ਭੇਜਿਆ, ਹਾਂਜੀ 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 ਹਾਂਜੀ। ਕਿਸੇ ਬੰਦੇ ਨੇ ਦਿਓ ਵਿੱਦਿਆ ਦਾ ਦਾਨ ਗਾਣਾ ਕੀਤਾ ਵੀ ਬੱਚਿਆਂ ਨੂੰ ਪੜ੍ਹਾਓ ਲਿਖਾਓ, ਇਹ ਵੀ ਦਾਨ ਦੇ ਦਿਓ, ਇੱਕ ਬੱਚੇ ਨੂੰ ਅਡਾਪਟ ਕਰ ਲਓ ਤੇ ਕੋਈ ਬਾਹਲੀ ਵੱਡੀ ਫੀਸ ਨਹੀਂ ਹੁੰਦੀ। ਸਾਲ ਦਾ ਮੈਨੂੰ ਲੱਗਦਾ ਵੀ ਚਾਰ ਪੰਜ ਸੌ ਰੁਪਈਆ ਹੋਊਗਾ, ਹਜ਼ਾਰ ਰੁਪਈਆ ਹੋਊ ਸਾਲ ਦਾ, ਇਹ ਤੋਂ ਵੱਧ ਤਾਂ ਹੋਣਾ ਨਹੀਂਗਾ। ਕੱਪੜੇ ਲੱਤੇ ਕੋਈ ਆ ਕੇ ਤੇ ਕੋਈ ਸਾਲ ਦਾ ਕੋਈ ਜੇ ਮੰਨ ਲਓ ਬੰਦੇ ਨੂੰ ਪੰਜਾਹ ਪਾਉਂਡ ਸੌ ਪਾਉਂਡ ਆ ਵੀ ਜਾਵੇ ਤੇ ਇੱਕ ਬਰਗਰ ਹੀ ਆਉਂਦਾ ਹੈ ਇੰਨੇ ਦਾ। ਲੇਕਿਨ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਸਿੱਖਿਆ ਮੰਤਰੀ ਦੇ ਜੂੰ ਨਹੀਂ ਸਰਕੀ। ਈਵਨ ਅਸੀਂ ਵੀਡੀਓ ਸ਼ੂਟ ਕਰਨਾ ਸੀ ਕਿਸੇ ਸਕੂਲ ਦੇ ਵਿੱਚ ਤੇ ਬੀਡੀਓ ਸਾਹਿਬ ਨੇ ਸਾਨੂੰ ਪਰਮਿਸ਼ਨ ਹੀ ਨਹੀਂ ਦਿੱਤੀ। ਉਹਨੂੰ ਗਾਣਾ ਵੀ ਸੁਣਾਇਆ ਕਿ ਸਕੂਲ ਦਾ ਗਾਣਾ, ਸਕੂਲ ਦੇ ਬੱਚੇ, ਸਕੂਲ ਦੇ ਟੀਚਰ ਚਾਹੀਦੇ ਆ। ਉਹ ਬੰਦਾ ਕਹਿੰਦਾ ਨਹੀਂ ਜੀ, ਦੇ ਨਹੀਂ ਸਕਦਾ ਮੈਂ, ਮੈਨੂੰ ਪਰਮਿਸ਼ਨ ਲੈਣੀ ਪੈਣੀ ਹੈ ਜੀ ਚੰਡੀਗੜ੍ਹ ਤੋਂ। ਮੈਂ ਕਿਹਾ ਚੰਡੀਗੜ੍ਹ ਤੋਂ ਵੀ ਲੈ ਦਿੰਦੇ ਆ, ਲੇਕਿਨ ਉਹ ਬੰਦਾ ਮੰਨਿਆ ਹੀ ਨਹੀਂ। ਹਾਰ ਕੇ ਅਸੀਂ ਧੱਕੇ ਨਾਲ ਵੀਡੀਓ ਕੀਤਾ ਉੱਥੇ, ਫਿਰ ਜ਼ੋਰ ਵਾਲਾ ਕੰਮ ਕਰਨਾ ਪੈਂਦਾ, ਫਿਰ ਜ਼ੋਰ ਨਾਲ ਵੀਡੀਓ ਕੀਤਾ। ਮਤਲਬ ਕੀ ਕਰ ਲਓਗੇ ਤੁਸੀਂ? ਜਿਹੜੇ ਡਿਪਾਰਟਮੈਂਟ ਨੇ ਕਰੋੜਾਂ ਰੁਪਈਆ ਖਰਚ ਕੇ ਵੀਡੀਓ ਪ੍ਰਮੋਟ ਕੀਤੇ ਆ, ਕਰੋੜਾਂ ਰੁਪਈਆ ਖਰਚ ਕੇ, ਅਸੀਂ ਫ੍ਰੀ 'ਚ ਦੇ ਰਹੇ ਹਾਂ ਔਰ ਉਹਨਾਂ ਦੇ ਨਾਲੋਂ ਸੌ ਗੁਣਾ ਜ਼ਿਆਦਾ ਵਧੀਆ ਗੀਤ ਦੇ ਰਹੇ ਹਾਂ, ਸੌ ਗੁਣਾ ਜ਼ਿਆਦਾ ਵਧੀਆ ਕੰਟੈਂਟ ਦੇ ਰਹੇ ਹਾਂ, ਨਿਰੋਲ ਕੰਟੈਂਟ ਕੰਟੈਂਟ ਦੇ ਰਹੇ ਹਾਂ, ਕੋਈ ਉਹਦੇ 'ਚ ਸਾਡਾ ਫਾਇਦਾ ਨਹੀਂ ਹੈਗਾ। ਲੇਕਿਨ ਉਹ ਕਹਿੰਦੇ ਨਹੀਂ, ਇਹ ਨਹੀਂ, ਜਿਹੜਾ ਸਾਡੇ ਵਾਲਾ ਉਹੀ ਚੱਲੂਗਾ, ਤੁਹਾਡਾ ਨਹੀਂ ਚੱਲਣਾ, ਕਿਉਂਕਿ ਸਾਨੂੰ ਇਹਦੇ 'ਚ ਕੀ ਫਾਇਦਾ, ਇਹਦਾ ਫਾਇਦਾ ਤੁਹਾਨੂੰ ਹੋ ਜਾਊਗਾ, ਸਾਨੂੰ ਉਹਦਾ ਕੀ ਫਾਇਦਾ ਹੋਣਾ। ਮੈਨੂੰ ਲੱਗਦਾ ਵੀ ਉਹ ਚਾਰਾਂ ਪੰਜਾਂ ਸਾਲਾਂ 'ਚ ਡੇਢ ਲੱਖ ਤੋਂ ਵੱਧ ਵਿਊ ਨਹੀਂ ਹੈ, ਕੀ ਫਾਇਦਾ ਹੋ ਜਾਊਗਾ ਸਾਨੂੰ? ਫਿਰ ਚਾਰ ਪੰਜ ਲੱਖ ਰੁਪਈਆ ਤਾਂ ਅਸੀਂ ਲਾ ਦਿੱਤਾ, ਟਾਈਮ ਵੱਖਰਾ ਵੇਸਟ ਕੀਤਾ, ਮਿੰਨਤਾਂ ਵੱਖਰੀਆਂ ਕੀਤੀਆਂ, ਪਰ ਉਹ ਉਹਨਾਂ ਕਰਕੇ ਨਹੀਂ। ਇੱਥੇ ਆ ਜਿਹੜਾ ਦਿਲ ਹੈ ਨਾ, ਇਹ ਦਿਲ ਦੇ ਵਿੱਚੋਂ ਦਿਲ ਹੈ ਹਿੰਦੁਸਤਾਨੀ, ਇਹ ਦਿਲ Punjabi ਹੈ, ਪੰਜਾਬ ਲਈ ਕੰਮ ਕਰਨਾ ਚਾਹੁੰਦਾ, ਗੱਲ ਕਰਨਾ ਚਾਹੁੰਦਾ, ਇਹ ਕਰ ਰਹੇ ਹਾਂ। ਸੋ ਦੋਸਤੋ, ਦਿਲ ਦੇ ਵਲਵਲੇ ਤੁਹਾਡੇ ਨਾਲ ਸਾਂਝੇ ਕੀਤੇ, ਰਾਤ ਨੂੰ ਵਧੀਆ ਨੀਂਦ ਆਊਗੀ। ਤੇ ਜੇ ਤੁਹਾਨੂੰ ਵੀ ਇਦਾਂ ਨੀਂਦ ਵਧੀਆ ਆਉਂਦੀ ਹੈ ਤਾਂ ਫਿਰ ਕੁਝ ਲਿਖ ਕੇ ਇਹਦਾ ਕੁਝ ਜਵਾਬ ਦੇ ਕੇ, ਤਾਂ ਕਿ ਮੈਨੂੰ ਵੀ ਪਤਾ ਲੱਗੇ ਮੈਂ ਕਿੱਥੇ ਗਲਤ ਹੈ, ਕਿੱਥੇ ਸਹੀ ਹੈ, ਕਿੱਥੇ ਮੇਰੀ ਗਲਤੀ ਹੈ, ਕਿੱਥੇ ਮੇਰੀ ਭੁੱਲ ਹੈ ਜਿਹੜੀ ਮੈਂ ਗਾਂਹ ਤੋਂ ਨਾ ਕਰਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਇਹ ਮੇਰਾ ਚੈਨਲ ਹੈ, ਚਾਹੇ YouTube ਹੈ, ਚਾਹੇ Facebook ਹੈ, ਚਾਹੇ Instagram ਹੈ, ਚਾਹੇ Tik tok ਹੈ, ਇੱਕੋ ਹੀ ਹੈ ਮੇਰਾ, Nirmal Sidhu Music। ਤੇ ਜੇ ਤੁਹਾਡਾ ਦਿਲ ਕਰੇ ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਜੇ ਤੁਹਾਡਾ ਦਿਲ ਕਰੇ ਤਾਂ ਕਮੈਂਟ ਕਰ ਲਓ, ਦਿਲ ਕਰੇ ਤਾਂ ਕਿਸੇ ਨੂੰ ਸ਼ੇਅਰ ਕਰ ਦਿਓ, ਨਾ ਦਿਲ ਕਰੇ ਕੁਝ ਵੀ ਨਾ ਕਰੋ, ਤੁਹਾਡੀ ਮਰਜ਼ੀ ਹੈ। ਮੈਂ ਲੱਗਿਆ ਸੱਚੀ ਚਾਲੀ ਪੰਜਾਹ ਸਾਲ ਤੋਂ ਲੱਗਿਆ ਮੈਂ, ਮਰਦੇ ਦਮ ਤੱਕ ਤੁਹਾਡੀਆਂ ਅੱਖਾਂ 'ਚ ਰੜਕਦਾ ਰਹੂੰਗਾ, ਅੰਤਮ ਸਵਾਸ ਆਉਣ ਤੱਕ ਤੁਹਾਡੀਆਂ ਅੱਖਾਂ 'ਚ ਰੜਕਦਾ ਰਹੂੰਗਾ। ਸੁਣਨਾ ਹੈ, ਨਹੀਂ ਸੁਣਨਾ, ਦੇਖਣਾ ਹੈ, ਨਹੀਂ ਦੇਖਣਾ, ਸਲਾਉਣਾ ਹੈ, ਨਹੀਂ ਸਲਾਉਣਾ ਹੈ, ਗਾਲਾਂ ਕੱਢਣੀਆਂ ਹੈ, ਗਾਲਾਂ ਕੱਢ ਲਓ, ਪਰ ਮੈਂ ਜੋ ਅੰਦਰੋਂ ਆਏ ਉਹੀ ਬਾਹਰੋਂ ਆਏ, ਡਰਾਮਾ ਕੋਈ ਨਹੀਂ। ਬਾਕੀ ਪੰਜਾਬ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ, ਮਾਂ ਬੋਲੀ Punjabi, ਸਾਡਾ ਸੰਗੀਤ ਜ਼ਿੰਦਾਬਾਦ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ।